ਬਾਬਾ ਸਾਹਿਬ ਨੇ ਦੋ ਮਹਾਂਪੁਰਖਾਂ ਦਾ ਬਹੁਤ ਸਤਿਕਾਰ ਕੀਤਾ। ਕਰਦੇ ਤਾਂ ਸਾਰਿਆਂ ਦਾ ਸੀ ਮਹਾਰਾਜ ਜੀ, ਜਿਹੜੇ ਅਸਲ ਨਾਮ ਲੇਵੇ ਹੈ ਉਹਨਾਂ ਦੇ ਕੋਲ ਇਹ ਨਹੀਂ ਸੀ ਵੀ ਕੋਈ ਉਹ ਉਹ ਤਾਂ ਇੱਕ ਸੈਕਿੰਡ 'ਚ ਸਕੈਨ ਕਰ ਲੈਂਦੇ ਸੀ ਵੀ ਕਿ ਬੰਦੇ ਦੇ ਅੰਦਰ ਕਿਹੋ ਜਿਹਾ। ਆਪਾਂ ਹੋਰ ਕਿਤੋਂ ਸਾਰੇ ਕਿਤੇ ਬਨਾਵਟੀ ਬਣ ਕੇ ਜਾ ਸਕਦੇ ਹਾਂ, ਪਰ ਮਹਾਰਾਜ ਜੀ ਅੱਗੇ ਨਹੀਂ। ਬਾਬਾ ਸਾਹਿਬ, ਬਾਬਾ ਜੀ ਧਿਆਨ ਮਾਜਰੇ ਵਾਲੇ ਮਹਾਰਾਜ ਬਾਬਾ ਜੀ ਮਹਿੰਦਰ ਸਿੰਘ ਜੀ, ਦੇਖ ਲਓ ਉਹਨਾਂ ਦੀ, ਬਾਬਾ ਮਹਿੰਦਰ ਸਿੰਘ ਜੀ ਦੀ ਕਿੰਨੀ ਕਮਾਈ ਹੋਏਗੀ ਕਿ ਮਹਾਰਾਜ ਜੀ ਨੂੰ ਉਹਨਾਂ ਦੇ ਪਿੰਡ ਭਰਤਗੜ੍ਹ ਸਾਹਿਬ ਤੋਂ ਮਹਾਰਾਜ ਇੱਧਰ ਲੈ ਕੇ ਆਏ ਆ, ਆਪਣੇ ਮੋਢਿਆਂ ਤੇ ਬਿਠਾ ਕੇ ਲਿਆਏ ਸੀ ਬਚਪਨ ਦੇ ਵਿੱਚ ਬਾਬਾ ਜੀ। ਤੇ ਇੱਕ ਬਾਬਾ ਜੀ ਗੰਡਵਾ ਸਾਹਿਬ ਵਾਲਿਆਂ ਦਾ ਬਹੁਤ ਬਾਬਾ ਜੀ ਕਰਿਆ ਕਰਦੇ ਸੀ। ਬਾਬਾ ਜੀ ਧਿਆਨੂ ਮਾਜਰੇ ਨਾਲ ਤਾਂ ਮਹਾਰਾਜ ਜੀ ਦਾ ਬਹੁਤ ਪਿਆਰ ਸੀ, ਬਹੁਤ ਜ਼ਿਆਦਾ ਇਹਨਾਂ ਦਾ ਕਰਦੇ ਸੀ, ਬਚਨ ਕਰਿਆ ਕਰਦੇ ਸੀ। ਭਾਈ ਬਹੁਤ ਸਮਰੱਥ ਸਾਧੂ ਆ, ਇੰਨੀ ਸਮ ਦ੍ਰਿਸ਼ਟੀ ਇਹਨਾਂ ਦੀ ਤਾਂ ਅੰਤਾਂ ਦੀ ਹੈ। ਫਿਰ ਇਹਨਾਂ ਨੂੰ ਸੰਸਾਰ ਦੇ ਭਲੇ ਵਾਸਤੇ ਇਹ ਪਹਿਲਾਂ ਭਗਤੀ ਉਹ ਬਹੁਤ ਕਰਦੇ ਸੀ, ਆਪਣੇ ਘਰ ਦੇ ਅੰਦਰ ਹੀ ਬਾਬਾ ਜੀ ਭਗਤੀ ਕਰਦੇ ਸੀ। ਬਾਬਾ ਜੀ ਆਪਣੇ ਹੁਕਮ ਨਾਲ ਆਪਣੇ ਬਚਨ ਕਰਕੇ ਇਹਨਾਂ ਬਾਬਾ ਜੀ ਨੂੰ ਬਾਹਰ ਸੰਗਤਾਂ 'ਚ ਵਿਚਰਨ ਲਾਇਆ।
ਤੇਰੀ ਫਕਰਾ ਫਕੀਰੀ ਐਸੀ ਵੇਖ ਕੇ ਉਹ ਰੱਬ ਵੀ ਨਿਹਾਲ ਹੋ ਗਿਆ।